ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਜਿਹੜੀ ਨਸ਼ਾ ਵਿਰੋਧੀ ਇੰਸਟਰਕਸ਼ਨਸ ਨੇ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਸਾਡੇ CIA 1 ਦੀ ਟੀਮ, ਜਿਹੜੇ ਡੀਸੀਪੀ ਮੰਡੇਰ ਸਾਹਿਬ ਦੀ ਅਗਵਾਈ ਦੇ ਵਿੱਚ, ਨਾਲ ਕੁਲਦੀਪ ਜੀ, ਸਾਡੇ ਨਵਜੋਤ ਏਡੀਸੀਪੀ ਤੇ ਅਮੋਲਕ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਦੋ ਤਿੰਨ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ 2 ਕਿਲੋ ਹੀਰੋਇਨ ਬਰਾਮਦ ਕੀਤੀ ਹੈ, ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਇਹ ਸਾਰਾ ਨੈਟਵਰਕ ਪਾਕਿਸਤਾਨ ਦੇ ਥਰੂ ਪੁਸ਼ ਇਨ ਹੋ ਰਹੀ ਹੈ ਨਾਰਕੋਟਿਕ ਔਰ ਬਾਰਡਰ ਏਰੀਆ ਦੇ ਥਰੂ ਅੱਗੇ ਸਪਲਾਈ ਹੋ ਰਹੀ ਹੈ। ਇਹਨਾਂ ਦੇ ਨਾਮ ਅਸੀਂ ਤਾਂ ਨਹੀਂ ਇਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਕਿ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਟ ਇਹਦੇ ਚ ਕਾਫੀ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਸਾਨੂੰ, ਕਿਉਂਕਿ ਨੈਟਵਰਕ ਕਾਫੀ ਵੱਡਾ ਹੈਗਾ ਤੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੇਜਸ ਜਿਹੜੇ ਆ, ਉਹਨਾਂ ਨੂੰ ਡਿਵੈਲਪ ਕੀਤਾ ਜਾ ਰਿਹਾ।